ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਗੌਤਮ ਖੰਨਾ। ਅੱਜ ਲੋਕ ਸਭਾ ਹਲਕਾ ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਰਵਨੀਤ ਸਿੰਘ ਜੀ ਬਿੱਟੂ ਅੱਜ ਜਗਰਾਉਂ ਵਿਖੇ ਦਫ਼ਤਰ ਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਤੁਹਾਨੂੰ ਦਿਖਾਵਾਂਗੇ ਮੋਰਚੇ ਦੀਆਂ ਤਸਵੀਰਾਂ। ਕੀ ਕਹਿਣਾ ਰਵਨੀਤ ਸਿੰਘ?
ਆਜੋ ਆਜੋ ਸੁੰਦਰ ਜੀ, ਆਜੋ। ਹਾਂ ਹਾਂ ਸਾਰੇ ਡਾਕਟਰ ਸਾਹਿਬ ਆਜੋ, ਡਾਕਟਰ ਸਾਹਿਬ ਨਾਲ ਤੁਰੋ।
ਆਓ ਜੀ। ਪਾਉਂਦਾ ਵੀ ਆ ਬੇਟਾ ਕਦੇ।
ਫਰੰਟ ਛੱਡ ਦੋ ਖਾਲੀ ਤਾਂ ਕਿ ਫੋਟੋ ਸਹੀ ਹੋ ਜੇ। ਫਰੰਟ ਖਾਲੀ ਛੱਡੋ ਜੀ। ਹਾਂ, ਫਰੰਟ ਖਾਲੀ ਛੱਡੋ ਜੀ, ਫਰੰਟ ਸਾਈਡ ਹੋ ਜਾਓ, ਸਾਈਡ ਤੇ ਹੋ ਜਾਓ, ਸਾਈਡ ਤੇ ਖੁੱਲ ਜਾਓ, ਖੁੱਲ ਜਾਓ,
ਖੁੱਲ ਜਾਓ ਥੋੜਾ ਜਿਹਾ।
ਤੱਕੜ ਦਿਖਣਾ ਚਾਹੀਦਾ, ਤੱਕੜ ਦਿਖੇ, ਤੱਕੜੀ ਦਿਖੇ ਥੋੜਾ ਜਿਹਾ ਪਿੱਛੇ ਖੋਲ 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 ਪਿੱਛੇ ਨਹੀਂ ਟੁੱਟਦਾ ਜੀ, ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਜ਼ਿਲ੍ਹਾ ਪ੍ਰਧਾਨ ਤੇ ਜਗਰਾਉਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਲੋਕਾਂ ਦਾ, ਔਰ ਮੈਨੂੰ ਜਗਰਾਉਂ ਦੇ ਲੋਕਾਂ ਤੇ ਉਮੀਦ ਹੈ ਕਿ ਜਗਰਾਉਂ ਦੇ ਵੀ ਜਿਹੜੀ ਟੀਮ ਹੈ ਇਹਨਾਂ ਦੀ, ਇਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਵਿੱਚ ਜਿਤਾਏਗੀ। ਔਰ ਮੈਂ ਕਰਨਲ ਸਾਹਿਬ, ਡਾਕਟਰ ਗਿੰਦਰ ਸ਼ਰਮਾ, ਔਰ ਜਿਹੜਾ ਹੁਣ ਨਵਾਂ ਨਵਾਂ ਜੁਆਇਨ ਕੀਤਾ ਇਹਨਾਂ ਨੇ ਸਾਡੇ ਦੇ ਵਿੱਚ, ਔਰ ਪੂਰੇ ਕਿਸ਼ਨ ਜੀ ਤੇ ਬੈਠੇ ਨੇ ਜਿਹੜਾ ਸਾਰੇ ਲੱਗੀ ਹੈ, ਕਰਨਲ ਸਾਹਿਬ, ਕਰਨਲ ਧਾਲੀਵਾਲ, ਮੈਂ ਸਾਰੀ ਟੀਮ ਦਾ ਤੇ ਵਿਕਰਮ ਜੀ ਜਿਹੜੇ ਆਏ ਨੇ, ਸਭ ਤੋਂ ਪਹਿਲੇ ਜਿਹੜਾ ਮੈਨੂੰ ਉਹਨਾਂ ਨੇ ਸੱਦਾ ਦਿੱਤਾ ਵੀ ਤੁਸੀਂ ਜ਼ਰੂਰ ਆਓ, ਮੈਂ ਤੇ ਆਪਣੀ ਹਾਜ਼ਰੀ ਪਹਿਲੇ ਉੱਥੇ ਲਾ ਆਇਆ ਸਵੇਰੇ।
ਤੇ ਮੈਨੂੰ ਤਾਂ ਜਦੋਂ ਨਾ ਮੌਕਾ ਆਇਆ ਬਿਕਰਮ, ਮੈਂ ਕਦੇ ਰਾਹ ਨਹੀਂ ਕਰ ਸਕਿਆ, ਪਰ ਮੈਂ ਜ਼ਿੰਦਗੀ 'ਚ ਹਮੇਸ਼ਾ ਪਿੱਛੇ ਰਿਹਾ, ਅੱਗੇ ਦਾ ਰਿਹਾ ਨਹੀਂ। ਪਰ ਮੈਂ ਬਲਵਾਨ ਸਿੰਘ ਨੂੰ, ਬਲਵੰਤ ਸਿੰਘ ਨੂੰ, ਕੈਪਟਨ ਬਲਵੰਤ ਸਿੰਘ ਨੂੰ ਮੈਂ ਹੀ ਪੁਆਇੰਟ ਕਰਾਉਂਦਾ ਸੀ ਬੀਜੇਪੀ ਤੇ। ਵਾਹਿਗੁਰੂ ਜੀ ਕਾ ਮੈਂ ਕਹਿੰਦਾ ਕਿ ਤੁਸੀਂ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਨੂੰ ਜਿਤਾ ਕੇ ਭੇਜੋ ਤਾਂ ਕਿ ਸਾਡੇ ਜਗਰਾਉਂ ਦਾ ਜਿਹੜਾ ਧਾਰੀਵਾਲ ਸਾਹਿਬ ਦਾ ਤੇ ਕਰਨਲ ਮੁਖਤਿਆਰ ਤੇ ਬਲਵੰਤ ਸਿੰਘ ਢਿੱਲੋਂ ਸਾਹਿਬ ਸਾਰਿਆਂ ਦਾ ਸੁਭਾਅ ਹੋਵੇ। ਔਰ ਮੈਂ ਮੈਡਮ ਰਾਸ਼ੀ ਬਾਰੇ ਸੁਣਿਆ ਤਾਂ ਬਹੁਤ ਸੀ ਤੇ ਬਹੁਤ ਵਧੀਆ ਬੋਲਦੇ ਨੇ, ਤੇ ਬਾਅਦ ਅੱਜ ਮੈਂ ਮਿਲ ਵੀ ਲਿਆ ਤੇ ਦੇਖ ਵੀ ਲਿਆ। ਇਹ ਮੈਂ ਬੜਾ ਹੀ ਤਾਰੀਫ ਸੁਣਦਾ ਸੀ ਵਿਕਰਮ ਜੀ ਕੋਲੋਂ ਤੇ ਮੈਂ ਆਪਣੀ ਵਾਈਫ ਇਹ ਔਰ ਮੈਂ ਪਰਮਾਤਮਾ ਕਰਦਾ ਕਿ ਰਾਜ ਰਵਨੀਤ ਬਿੱਟੂ ਜੀ, ਵੈਸੇ ਤਾਂ ਮੇਰੇ ਗੁਆਂਢੀ ਨੇ, ਦਾ ਭਾਂਜਾ ਤੇ ਨਾਲੀਆ ਦਾ, ਮੈਂ ਪੀਐ ਰਹਿੰਦਾ, ਮੈਂ ਲੁਧਿਆਣੇ ਆ, ਪਰ ਮੇਰਾ ਦਿਲ ਜਗਰਾਉਂ ਚ ਹੈ।
ਜਲਵਾ ਜਲਵਾ।
ਮੈਂ ਮੈਂ ਜਗਰਾਉਂ ਵਾਲਿਆਂ ਪਰ ਖੜੇ ਮੈਂ ਪਿੱਛੇ ਮੇਰੀ ਗੱਲ ਮੈਂ ਖੜੇ ਵਾਲੇ ਦੇਣਾ ਨਹੀਂ।
ਇਹਦੇ ਲਈ ਸਾਰੇ ਬੀਜੇਪੀ ਦੇ ਕਾਰਜਕਰਤਾ ਨੂੰ, ਵਰਕਰਸ ਨੂੰ, ਲੀਡਰਸ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ। ਪਰ ਜੋ ਤੁਸੀਂ ਕਹਿ ਰਹੇ ਸੀ, ਸਾਡੀ ਭੈਣ ਵਿਭਾਗ ਪ੍ਰਧਾਨ ਜੀ, ਅੱਜ ਮੈਂ ਅੱਗੇ ਵੀ ਮੈਂ ਜਗਰਾਉਂ ਆਇਆ ਦੋ ਤਿੰਨ ਵਾਰ ਬੀਜੇਪੀ ਤੇ, ਪਰ ਅੱਜ ਜੋ ਪ੍ਰਧਾਨ ਜੀ ਤੁਸੀਂ ਮੇਰੇ ਮਾਤਾ ਜੀ ਨਾਲ ਸਾਰੀ ਟੀਮ ਨੇ ਪੂਰੇ ਦਸ ਦਿਨ ਤੁਸੀਂ ਮਿਹਨਤ ਕੀਤੀ ਆ ਸਾਰੇ ਪਰਿਵਾਰ ਨੇ ਲੋਕਾਂ ਨਾਲ। ਅੱਜ ਮੈਂ ਜਦੋਂ ਮਾਰਕੀਟ ਚੋਂ ਨਿਕਲ ਰਿਹਾ ਸੀ, ਤੁਸੀਂ ਅੱਗੇ ਗੱਡੀਆਂ ਮੋਟਰਸਾਈਕਲ ਲਾਏ, ਮੈਂ ਤੁਹਾਨੂੰ ਅੱਜ ਦੱਸ ਸਕਦਾ, ਇੰਨਾ ਮੇਰਾ ਵੀ ਤਜਰਬਾ ਹੋ ਗਿਆ, ਮੈਂ ਆਪ ਚੌਥੀ ਇਲੈਕਸ਼ਨ ਦਾ ਮੈਂ ਲੜ ਰਿਹਾ ਪਾਰਲੀਮੈਂਟ ਦੀ, ਇੱਕ ਮੈਂ ਵਿਧਾਨ ਸਭਾ ਦੀ। ਸਭ ਤੋਂ ਜਿਹੜੀ ਟਫ ਇਲੈਕਸ਼ਨ ਸੀ ਮੇਰੀ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਸੀ, ਇੱਕ ਪਾਸੇ ਭਗਵੰਤ ਮਾਨ ਸੀ ਤੇ ਇੱਕ ਮੈਂ, ਤਿੰਨੋਂ ਪਾਰਟੀਆਂ ਜਲਾਲਾਬਾਦ ਤੋਂ ਜਦੋਂ ਅਸੀਂ ਲੜੇ ਤੇ ਚੌਦਾਂ ਦਿਨ ਸੀ ਮੇਰੇ ਕੋਲ ਕੁੱਲ। ਆਖਰੀ ਦਿਨ ਨੋਮੀਨੇਸ਼ਨ ਦੇ ਉੱਤੇ ਮੈਨੂੰ ਰਾਹੁਲ ਗਾਂਧੀ ਨੇ ਟਿਕਟ ਦਿੱਤੀ ਤੇ ਉਸ ਵੇਲੇ ਦਸ ਸਾਲ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਤੋਂ ਉਹਨਾਂ ਦੀ ਸੀਟ ਸੀ। ਇੰਨਾ ਕਿ ਮੈਂ ਦੱਸ ਸਕਦਾ ਵੀ ਜੋ ਜਿੱਥੋਂ ਆਪਾਂ ਆਏ ਹਾਂ, ਇਹ ਸਾਰਾ ਜਗਰਾਉਂ ਦਾ ਦਿਲ ਆ। ਇੱਥੋਂ ਇੱਕ ਮੈਸੇਜ, ਇੱਕ ਸੁਨੇਹਾ ਢਿੱਲੋਂ ਜੀ, ਇਹ 'ਚ ਕੋਈ ਸ਼ੱਕ ਨਹੀਂ, ਅੱਜ ਤੁਸੀਂ ਅੱਜ ਵੋਟਾਂ ਪੈ ਜਾਣ, ਜਗਰਾਉਂ ਸ਼ਹਿਰ ਆ ਜਿਹੜਾ ਉਹ ਵੱਡੀ ਲੀਡ ਤੇ ਬੀਜੇਪੀ ਜਿੱਤੇਗੀ ਹੈ। ਮੈਂ ਜਿੰਨੇ ਵੀ ਕਾਂਗਰਸ ਦੇ ਪਰਿਵਾਰ ਸੀ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਬਜ਼ੁਰਗ ਹੋਣ, ਹਰ ਬੀਜੇਪੀ ਵਾਲਾ ਤਾਂ ਹੈ ਹੀ ਹੈ, ਪਰ ਹਰ ਕਾਂਗਰਸੀ, ਹਰ ਆਮ ਆਦਮੀ ਦੀ ਮਦਦ ਕਰਨ ਵਾਲਾ, ਕੱਲੀ ਕੱਲੀ ਜਦੋਂ ਉਹਨੇ ਬੀਜੇਪੀ ਦਾ ਝੰਡਾ ਅੱਗੇ ਦੇਖਿਆ, ਗੱਡੀ ਲੰਘੀ, ਤੇ ਹਰ ਆਪਣੀ ਦੁਕਾਨ ਤੋਂ ਬਾਹਰ ਆ ਗਿਆ, ਹਰ ਆਪਣੇ ਕੰਮ ਕਾਰ ਛੱਡ ਕੇ, ਕੋਈ ਥੱਲੇ ਖੜਾ ਸੀ, ਕੋਈ ਉੱਤੇ ਖੜਾ ਸੀ।
ਕੋਈ ਚੋਰੀ ਦੇਖ ਰਿਹਾ ਸੀ, ਕੋਈ ਓਪਨ ਦੇਖ ਰਿਹਾ ਸੀ। ਇਸ ਕਰਕੇ ਅੱਜ ਬਹੁਤ ਵੱਡੀ ਇਹ ਤੁਸੀਂ ਜਿਹੜੀ ਆ ਮਿਹਨਤ ਕੀਤੀ ਆ, ਤੇ ਅੱਜ ਤੋਂ ਬਾਅਦ ਇਹ ਗੱਲ ਕੋਈ ਸ਼ੱਕ ਨਹੀਂ, ਜਿਹੜੇ ਤੁਹਾਡੇ ਕੋਲ ਪੰਦਰਾਂ ਦਿਨ ਰਹਿ ਗਏ ਨੇ, ਉਹ ਪੰਦਰਾਂ ਦਿਨ ਦੇ ਵਿੱਚ ਤੁਸੀਂ ਮਤਲਬ ਜਿਵੇਂ ਕਹਿੰਦੇ ਹੁੰਦੇ ਆ ਵੀ ਐਨ ਫਸਲ ਪੱਕ ਕੇ ਤਿਆਰ, ਉਹ ਬੀਜ ਤੁਸੀਂ ਬੀਜਦਾ ਏ ਤੇ ਪੰਦਰਾਂ ਇੱਕ ਤਰੀਕ ਨੂੰ ਇਹ ਤੁਸੀਂ ਫਸਲ ਆ ਜਿਹੜੀ ਉਹ ਕਟਾਈ ਜਿਹੜੀ ਤੁਹਾਨੂੰ ਇਹ ਵੱਡਾ ਝਾੜ, ਬੰਪਰ ਕ੍ਰੌਪ ਜਿਹਨੂੰ ਕਹਿੰਦੇ ਆ, ਉਹ ਤੁਹਾਨੂੰ ਇੱਕ ਤਰੀਕ ਨੂੰ ਲੋਕ ਦੇਣਗੇ, ਇਹ ਮੈਨੂੰ ਵਿਸ਼ਵਾਸ।
ਨੰਦਾ ਜੋ
Thank you.
ਦੂਜੀ ਗੱਲ, ਜਦੋਂ ਜਿਵੇਂ ਬ੍ਰਹਮਾਸਤਰ ਦੀ ਗੱਲ ਕੀਤੀ ਨਾ, ਅੱਜ ਗੇਜਾ ਰਾਮ ਜੀ ਦੇਖੋ ਮੁਬਾਰਕਬਾਦ ਦੇ ਹੱਕਦਾਰ ਨੇ, ਉਹਨਾਂ ਨੇ ਬਹੁਤ ਲੰਬੇ ਟਾਈਮ ਤੋਂ ਮਿਹਨਤ ਕਰ ਰਹੇ ਤੇ ਅੱਜ ਜਿਵੇਂ ਕਹਿੰਦੇ ਨੇ ਵੀ ਰਾਮ ਜੀ ਕੋਲ ਪਹਿਲਾਂ ਏਅਰਪੋਰਟ ਵੀ ਰਾਮ ਜੀ ਤੱਕ ਪਹੁੰਚਣ ਲਈ ਭਗਵਾਨ ਸ਼੍ਰੀ ਵਾਲਮੀਕ ਜੀ ਦੀ ਲੋੜ ਆ, ਤੇ ਉਸੇ ਤਰੀਕੇ ਨਾਲ ਬੀਜੇਪੀ ਪਾਰਟੀ ਨੇ ਵਾਕਈ ਕੱਲਾ ਇਹ ਨਹੀਂ ਵੀ ਵਾਲਮੀਕ ਮਹਾਰਾਜ ਦੇ ਨਾਂ ਤੇ ਏਅਰਪੋਰਟ ਰੱਖਤਾ ਤੇ ਉਹਨਾਂ ਦੀ ਮੂਰਤੀ ਸਥਾਪਿਤ ਕਰਤੀ, ਨਹੀਂ, ਅੱਜ ਉਹਨਾਂ ਨੇ ਸੱਚੇ ਸੱਚਾਈ, ਇਮਾਨਦਾਰੀ ਜਿਹੜੀ ਉਹਨਾਂ ਦੀ ਦਿਆਨਤਦਾਰੀ ਹਰ ਧਰਮ ਦੇ ਖਾਤਰ, ਹਰ ਵਰਗ ਦੇ ਖਾਤਰ ਨਹੀਂ, ਕਿਸੇ ਨੇ ਅੱਜ ਤੱਕ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤੀ ਸੀ। ਅੱਜ ਗੇਜਾ ਰਾਮ ਵਾਲਮੀਕੀ ਉਹਨਾਂ ਨੂੰ ਅੱਜ ਟਿਕਟ ਮਿਲੀ ਆ। ਤੇ ਅੱਜ ਮੈਂ ਤੁਹਾਨੂੰ ਇਹ ਕਹਿ ਦਿੰਦਾ, ਘੱਟੋ ਘੱਟ ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ ਤੇ ਕੱਲਾ ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਅੱਜ ਘੱਟੋ ਘੱਟ ਪੰਜਾਹ ਹਜ਼ਾਰ ਵੋਟ ਦੀ ਵੋਟ, ਕਿਉਂਕਿ ਰਾਜਨੀਤੀ ਦਾ ਟਾਈਮ ਪੰਜਾਹ ਹਜ਼ਾਰ ਦੀ ਵੋਟ ਆ ਜਿਹੜੀ ਅੱਜ ਉਹ ਘੱਟੋ ਘੱਟ ਲੁਧਿਆਣੇ ਚੋਂ ਦਾ ਵਾਧਾ ਹੋਇਆ।
ਭਾਰਤੀ ਜਨਤਾ ਪਾਰਟੀ।
ਸ਼ਹਿਰ ਚ ਲਾ ਲਓ, ਗਿੱਲਾਂ ਚ ਲਾ ਲਓ, ਜਗਰਾਉਂ ਚ ਲਾ ਲਓ, ਦਾਖੇ ਚ ਲਾ ਲਓ, ਬਹੁਤ ਵੱਡਾ ਟਰਨਿੰਗ ਪੁਆਇੰਟ ਹੈ ਜਿਹੜਾ ਇਹ ਗੇਜਾ ਰਾਮ ਜੀ ਨੇ ਦਿੱਤਾ ਹੈ।
ਭਗਵਾਨ ਵਾਲਮੀਕ ਮਹਾਰਾਜ ਕੀ।
ਬੱਪੂ ਜੀ ਆਈ ਜਾਣ ਤੇ ਇਸ ਕਰਕੇ ਇਹ ਅੱਜ ਇਤਿਹਾਸਿਕ, ਆਜੋ ਤੁਸੀਂ ਵੀ ਅੱਗੇ ਆਜੋ। ਮੈਂ ਅੱਜ ਬਹੁਤ ਵੱਡੀ ਜੁਆਇਨਿੰਗ ਜਿਹੜੀ ਕੀਤੀ ਹੈ ਇਹਨਾਂ ਨੇ ਵੀ ਮੰਤਰੀ ਸਾਹਿਬ ਤੋਂ, ਆਜੋ ਆਜੋ, ਕਿਉਂਕਿ ਸੰਦੀਪ ਸੰਧੂ ਜੀ ਨੇ ਬੜੇ ਇੱਥੇ ਆ ਜਾਓ ਇੱਕ ਮਿੰਟ, ਇੱਥੇ ਸਰਦਾਰ ਸਾਹਿਬ ਨੂੰ ਸ਼ਕਲ ਦਿਖਾਓ। ਇਹ ਜੀ ਮਹਾਰਾਜ ਅੱਜ ਇਹ ਵੀ ਕਿਉਂਕਿ ਸੰਦੀਪ ਸੰਧੂ ਪੋਲੀਟੀਕਲ ਸੈਕਟਰੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਰਹੇ, ਸੰਧੂ ਸਾਹਿਬ ਦਾ ਸਾਰਾ ਦਫ਼ਤਰ ਆਫਿਸ ਪੋਲੀਟੀਕਲੀ ਤਾਂਖੇ ਦਾ ਇਹ ਸਾਂਭਦੇ ਸੀ ਸਰਪੰਚ ਸਾਹਿਬ, ਬਹੁਤ ਪੁਰਾਣੇ, ਜਿਵੇਂ ਅੱਜ ਬਹੁਤ ਚਿਰਾਂ ਬਾਅਦ ਸੁਣੀ ਗਈ ਗੇਜਾ ਰਾਮ ਜੀ ਦੀ। ਤੇ ਮੈਂ ਇਹ ਵੀ ਵਿਸ਼ਵਾਸ ਦਵਾਉਣਾ, ਉਸੇ ਉਹਨਾਂ ਦੇ ਵਾਂਗੂ ਹੀ ਇਹ ਲੋਕਾਂ ਦੀ ਸੇਵਾ ਕਰਦੇ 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 ਤੇ ਸਤਾਈ ਦੇ ਵਿੱਚ ਸਰਪੰਚ ਸਾਹਿਬ ਇਸੇ ਤਰੀਕੇ ਨਾਲ ਢਿੱਲੋਂ ਜੀ ਇਹਨਾਂ ਦਾ ਨਾਮ ਵੀ ਅਨਾਉਂਸ ਹੋਊਗਾ ਕਿਸੇ ਸੀਟ ਤੋਂ, ਇਹ ਤੁਸੀਂ ਦੇਖ ਰਹੇ ਹੋ,
ਰਿਕਾਰਡ ਕਰਕੇ ਬਸ ਰਿਕਾਰਡ
ਭਾਰਤੀ ਜਨਤਾ ਪਾਰਟੀ।
ਕਿਉਂਕਿ ਰੈਕੋਰਡ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਵਾਲੇ ਬੱਚਿਆਂ ਤੋਂ, ਪਰਿਵਾਰਾਂ ਤੋਂ ਉਹਨਾਂ ਨੂੰ ਬੇਘਰ ਕਰ ਦੋ, ਉਹ ਵੀ ਕਰੋੜਾਂ ਰੁਪਈਆ ਜਿਹੜਾ ਲੈ ਕੇ।
ਜੀ, ਔਰ ਇਸ ਦੇ ਨਾਲ ਹੀ ਹੁਣ ਜਿਵੇਂ ਦਿਹਾਤੀ ਏਰੀਆ ਦੇ ਵਿੱਚ ਚਰਚਾ ਹੈ ਕਿ ਬਿੱਟੂ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਥਾਂ ਥਾਂ ਤੇ ਪੰਜਾਬ ਦੇ ਵਿੱਚ ਵੀ ਕੈਂਡੀਡੇਟ ਦਾ ਵਿਰੋਧ ਹੋ ਰਹੇ ਆ।
ਉਹ ਤਾਂ ਸੌ ਪਰਸੈਂਟ ਉਹ ਤਾਂ ਕੋਈ ਲੁਕੀ ਛਿਪੀ ਗੱਲ ਹੀ ਨਹੀਂ ਹੈ ਉਹ ਤਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਇੱਥੇ ਬਿੱਟੂ ਕਿਵੇਂ ਮੈਨੇਜ ਕਰ ਰਹੀ ਹੈ ਇਸ ਗੱਲ ਨੂੰ?
ਨਹੀਂ ਨਹੀਂ, ਦੇਖੋ ਉਹਨਾਂ ਦਾ ਹੱਕ ਆ, ਜਿੰਨਾ ਮਰਜ਼ੀ ਵਿਰੋਧ ਕਰਨ ਕਰਨ, ਪਰ ਅਸੀਂ ਤਾਂ ਜਿਹੜੇ ਸਾਡਾ, ਮੈਂ ਇਹ ਕਹਿ ਰਿਹਾ ਵੀ ਜੇ ਕਿਸਾਨ ਇਹ ਅਸਲੀ ਹੁੰਦੇ ਤਾਂ ਖੇਤਾਂ 'ਚ ਹੁੰਦੇ। ਇਹੋ ਜਿਹਾ ਕਿਸਾਨ ਕਿਹੜਾ ਵੀ ਤਿੰਨ ਸਾਲ ਚੋਂ ਵਿਹਲਾ ਹੀ ਬੈਠਾ ਏ? ਉਹ ਰੋਜ਼ ਇਸੇ ਕੰਮ ਤੇ ਸਕੂਟਰੀਆਂ 'ਚ ਤੇਲ ਪਵਾ ਦਿੰਦਾ ਕੋਈ ਬੀਜੇਪੀ ਦੇ ਉਲਟ, ਜਾਂ ਕਾਂਗਰਸ ਵਾਲਾ ਪਵਾ ਦਿੰਦਾ ਏ, ਜਾਂ ਕੋਈ ਆਮ ਆਦਮੀ ਵਾਲਾ ਸਰਕਾਰ ਵਾਲੇ, ਤੇ ਪੁਲਿਸ ਲੈ ਕੇ ਇਹਨਾਂ ਨੂੰ ਰਾਹ ਪੂਰਾ ਪ੍ਰੋਪਰ ਦੇ ਕੇ ਉਹਨਾਂ ਨੂੰ ਲੈ ਕੇ ਆਉਂਦੀ ਆ ਪੂਰੇ। ਨਹੀਂ ਪੁਲਿਸ ਨੂੰ ਦਸ ਬੰਦਿਆਂ ਨੂੰ ਕੀ ਉੱਥੇ ਰੋਕਣ ਨੂੰ, ਪਰ ਉਹ ਜਾਣ ਕੇ ਕਿਉਂਕਿ ਉੱਥੇ ਫੋਟੋਆਂ ਭੇਜਣੀਆਂ ਹੁੰਦੀਆਂ। ਤੇ ਜਦੋਂ ਹੁਣ ਭਗਵੰਤ ਮਾਨ ਦੇ ਮਗਰ ਪਹਿਲਾਂ ਵੀ ਆਉਂਦਾ ਰਿਹਾ, ਪਰ ਜੋ ਅੱਜ ਦਿਖਿਆ ਜਗਰਾਉਂ, ਜਦੋਂ ਬੀਜੇਪੀ ਦੇ ਜਿਹੜੇ ਝੰਡੇ ਜਦੋਂ ਗੱਡੀਆਂ ਚੋਂ ਕੱਢੇ ਗਏ ਬਾਹਰ, ਤੇ ਜਦੋਂ ਮੈਂ ਆ ਫੰਕਸ਼ਨ ਕਰਨ ਤੋਂ ਪਹਿਲਾਂ ਸੜਕਾਂ ਤੇ ਤੇ ਮਾਰਕੀਟਾਂ ਚੋਂ ਨਿਕਲਿਆ, ਮੈਂ ਸਮਝਦਾ ਕੋਈ ਐਸਾ ਕਾਂਗਰਸੀ ਨਹੀਂ ਸੀਗਾ, ਐਸਾ ਕੋਈ ਅਕਾਲੀ ਦਲ ਵਾਲਾ, ਐਸਾ ਆਮ ਆਦਮੀ ਵਾਲਾ ਜਿਹਨੇ ਆਪਣੇ ਤਰੀਕੇ ਨਾਲ ਮਾਨ ਸਨਮਾਨ ਨਾ ਦਿੱਤਾ ਹੋਏ। ਮੈਂ ਤੁਹਾਨੂੰ ਇਹ ਪੰਜਾਬ ਪ੍ਰਧਾਨ ਜੀ ਸਭ ਅਸੀਂ ਨਾਲ ਸੀ, ਇੰਨਾ ਪਿਆਰ ਦਿੱਤਾ। ਉਹਨਾਂ ਨੇ ਦੇਖਿਆ ਵੀ ਯਾਰ ਐਡਾ ਵੱਡਾ ਧੱਕਾ ਹੋ ਰਿਹਾ ਹੈ, ਐਡਾ ਵੱਡਾ ਜੇ ਫੇਰ ਕੀ ਹੋ ਗਿਆ, ਇਹ ਮੋਦੀ ਸਾਹਿਬ ਦੀ ਡਿਵੈਲਪਮੈਂਟ ਕਾਰਨ ਹੈ। ਜੇ ਤੂੰ ਬੀਜੇਪੀ ਦਾ ਕੈਂਡੀਡੇਟ ਬਣ ਗਿਆ ਤੇ ਅਸੀਂ ਤੇਰੇ ਨਾਲ ਖੜੇ ਹਾਂ। ਜਦੋਂ ਲੋਕਾਂ 'ਚ ਇਹ ਗੱਲ ਆ ਜਾਏ ਨਾ ਵੀ ਧੱਕਾ ਕਰ ਰਹੇ ਹੋ, ਕੋਈ ਗੱਲ।